ਦੋਸਤੋ, ਅੱਜ ਦੀਆਂ ਦੋ ਵੱਡੀਆਂ ਭਿਆਨਕ ਤੇ ਦਰਦਨਾਕ ਖਬਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਅਤੇ ਦੂਜੀ ਖਬਰ ਖੰਨਾ ਤੋਂ ਆ ਰਹੀ ਆ। ਜਿਹੜੀ ਪਹਿਲੀ ਖਬਰ ਗੁਰਦਾਸਪੁਰ ਤੋਂ ਆ ਰਹੀ ਆ, ਇਸ ਖਬਰ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ ਕਿ ਗੁਰਦਾਸਪੁਰ ਦੇ ਇੱਕ ਇਲਾਕੇ ਵਿੱਚ ਇੱਕ ਨੌਜਵਾਨ ਜਿਹੜਾ PUBG ਖੇਡਦਾ ਸੀ, PUBG ਖੇਡਣ ਤੇ ਬਹੁਤ ਹੀ ਜ਼ਿਆਦਾ ਟਾਈਮ ਸਪੈਂਡ ਕਰਦਾ ਸੀ, ਤਾਂ ਉਸਦੇ ਪੂਰੇ ਪਰਿਵਾਰ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਉਹ ਜਿਹੜਾ ਨੌਜਵਾਨ ਸੀ, ਉਹ ਹਰ ਟਾਈਮ PUBG ਖੇਡਦਾ ਸੀ, ਜਿਸ ਦੇ PUBG ਖੇਡਣ ਦੇ ਦੌਰਾਨ ਹੀ ਉਸ ਦੀ ਜਿਹੜੀ ਆ ਮਾਨਸਿਕ ਸੰਤੁਲਨ ਜਿਹੜੀ ਉਹ ਖਰਾਬ ਹੋ ਗਈ ਸੀ। ਤੇ ਜਦੋਂ ਉਹ ਇੱਕ ਹਫ਼ਤਾ ਹੋ ਗਿਆ ਸੀ ਕਿ ਉਹ ਘਰੋਂ ਲਾਪਤਾ ਹੋ ਗਿਆ ਸੀ, ਤਾਂ ਉਹ ਮੁੰਡੇ ਦੀ ਭੈਣ ਵੱਲੋਂ ਇਹ ਵੀ ਬਿਆਨ ਆ ਰਹੇ ਆ ਕਿ ਜਦੋਂ ਉਹ ਘਰੋਂ ਲਾਪਤਾ ਹੋਇਆ ਸੀ ਤਾਂ ਉਸ ਨੇ ਪਹਿਲਾਂ ਮੈਨੂੰ ਵੀਡੀਓ ਕਾਲ ਕਰਕੇ, ਇੱਕ ਦਰਿਆ ਦੇ ਨੇੜੇ ਖੜ੍ਹ ਕੇ ਉਸਨੇ ਮੈਨੂੰ ਵੀਡੀਓ ਕਾਲ ਕੀਤੀ ਸੀ, ਤਾਂ ਵੀਡੀਓ ਕਾਲ ਦੇ ਵਿੱਚ ਉਹਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਤੈਨੂੰ ਅੱਜ ਦਾ ਦਿਨ ਹੀ ਕਾਲ ਕਰਾਂਗੀ ਤੇ ਅੱਜ ਦੇ ਦਿਨ ਹੀ ਤੈਨੂੰ ਮੈਂ ਮਿਲੂੰਗਾ, ਪਰ ਇਸ ਤੋਂ ਬਾਅਦ ਕਦੇ ਵੀ ਨਾ ਤੈਨੂੰ ਕਾਲ ਕਰੂੰਗਾ ਤੇ ਨਾ ਹੀ ਤੈਨੂੰ ਕਦੇ ਮਿਲੂੰਗਾ। ਪਰ ਜਿਹੜੀ ਉਸ ਦੀ ਭੈਣ ਆ, ਉਸ ਨੇ ਉਹਦੀ ਗੱਲ ਤੇ ਯਕੀਨ ਨਹੀਂ ਕੀਤਾ। ਪਰ ਜਦੋਂ ਹੁਣ ਉਸ ਦੇ ਪੀੜਿਤ ਪਰਿਵਾਰ ਵੱਲੋਂ ਬਿਆਨ ਆ ਰਿਹਾ ਕਿ ਜਿਹੜਾ ਸਾਡਾ ਮੁੰਡਾ ਸੀ, ਉਹ ਇੱਕ ਹਫ਼ਤਾ ਹੋ ਗਿਆ ਸੀ ਲਾਪਤਾ ਹੋ ਗਿਆ ਸੀ, ਪਰ ਗਰੀਬ ਹੋਣ ਦੇ ਨਾਤੇ ਉਹ ਕੁਛ ਵੀ ਨਹੀਂ ਕਰ ਸਕਦੇ ਸੀ। ਪਰ ਇੱਕ ਜਿਹੜਾ ਵਿਅਕਤੀ ਸੀ, ਉਹ ਸੋਸ਼ਲ ਵਰਕਰ ਸੀ। ਜਦੋਂ ਉਹ ਇੱਕ ਬਿਆਸ ਦੇ ਦਰਿਆ ਕੋਲੇ ਜਾ ਰਿਹਾ ਸੀ ਤਾਂ ਉਸਨੇ ਇੱਕ ਲਾਸ਼ ਨੂੰ ਉੱਪਰ ਦੀ ਪਾਣੀ ਦੇ ਉੱਪਰ ਆਉਂਦਿਆਂ ਦੇਖਿਆ, ਤਾਂ ਫਿਰ ਉਸ ਨੌਜਵਾਨ ਦੀ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਸ ਮੁੰਡੇ ਦੇ ਪਰਿਵਾਰ ਨੂੰ ਸੂਚਿਤ ਕੀਤਾ, ਤਾਂ ਫਿਰ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਮੁੰਡੇ ਦੀ ਜਿਹੜੀ ਲਾਸ਼ ਜਿਹੜੀ ਆ ਅੱਜ ਦਿੱਤੀ ਗਈ ਆ। ਇਹ ਜਿਹੜੀ ਖਬਰ ਆ ਗੁਰਦਾਸਪੁਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਨੌਜਵਾਨ ਉਹ ਜ਼ਿਆਦਾ ਟਾਈਮ PUBG ਖੇਡਣ ਤੇ ਲਾਉਂਦਾ ਹੁੰਦਾ ਸੀ, ਤਾਂ ਉਸ ਦੀ ਜਿਹੜੀ ਮਾਨਸਿਕ ਸੰਤੁਲਨ ਆ ਉਹ ਖਰਾਬ ਹੋ ਗਈ ਸੀ। ਉਸ ਮੁੰਡੇ ਦੀ ਭੈਣ ਵੱਲੋਂ ਇਹ ਵੀ ਬਿਆਨ ਆਇਆ ਕਿ ਉਹ ਜਿਹੜਾ PUBG ਖੇਡਦਾ ਹੁੰਦਾ ਸੀ ਤੇ PUBG ਤੇ ਇੰਨਾ ਟਾਈਮ ਸਪੈਂਡ ਕਰਦਾ ਹੁੰਦਾ ਸੀ, ਉਸ ਦੇ ਦੌਰਾਨ ਹੀ ਉਹਦੇ ਜਿਹੜੇ ਪਹਿਲਾਂ ਦੋ ਮੋਬਾਈਲ ਫੋਨ ਸੀ, ਉਹ ਪਹਿਲਾਂ ਗੇਮ ਖੇਡਣ ਦੇ ਦੌਰਾਨ ਹੀ ਉਹਨੇ ਜਿਹੜੇ ਭੰਨ ਦਿੱਤੇ ਸੀ। ਤਾਂ ਆਹ ਜਿਹੜਾ ਫੋਨ ਤੀਜਾ ਸੀ ਉਹਦਾ, ਜਿਹੜਾ ਅਸੀਂ ਉਹਨੂੰ ਲੈ ਕੇ ਦਿੱਤਾ ਸੀ, ਪਰ ਉਹ ਆਪਦੀ ਜਿਹੜੀ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਉਹ ਜ਼ਿਆਦਾ ਟਾਈਮ ਸਪੈਂਡ ਕਰਨ ਦੇ ਨਾਂ ਤੇ ਜਿਹੜੀ ਉਹਦੀ ਮਾਨਸਿਕ ਸੰਤੁਲਨ ਆ ਖਰਾਬ ਹੋ ਗਈ, ਤਾਂ ਉਹ ਇੱਕ ਹਫ਼ਤਾ ਹੋ ਗਿਆ ਸੀ ਘਰੋਂ ਲਾਪਤਾ ਹੋ ਗਿਆ ਸੀ। ਪਰ ਘਰ ਦੇ ਗਰੀਬ ਹੋਣ ਕਰਕੇ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਕੋਸ਼ਿਸ਼ ਨਹੀਂ ਕੀਤੀ ਸੀ। ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਐਦਾਂ ਸੀ ਕਿ ਹਰ ਇੱਕ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਹਰ ਇੱਕ ਚੀਜ਼ ਲਈ ਪੈਸਾ ਜਿਹੜਾ ਹੁੰਦਾ ਉਹ ਬਹੁਤ ਜ਼ਰੂਰੀ ਆ, ਪਰ ਉਹਨਾਂ ਕੋਲੇ ਪੈਸਾ ਬਾਹਲਾ ਨਹੀਂ ਹੋਣ ਕਰਕੇ ਉਹਨਾਂ ਨੇ ਜਿਹੜਾ ਪੂਰੀ ਜਾਂਚ ਪੜਤਾਲ ਨਹੀਂ ਕੀਤੀ ਸੀ। ਪਰ ਇੱਕ ਵਿਅਕਤੀ ਜਿਹੜਾ ਸੋਸ਼ਲ ਵਰਕਰ ਸੀ, ਉਸਨੇ ਦੱਸਿਆ ਕਿ ਅੱਜ ਇੱਕ ਨੌਜਵਾਨ ਦੀ ਬਿਆਸ ਦਾ ਜਿਹੜਾ ਦਰਿਆ ਹੈ ਉੱਥੋਂ ਦੀ ਉੱਪਰ ਆਉਂਦੇ ਜਦੋਂ ਉਹਨੇ ਦੇਖਿਆ ਤਾਂ ਉਸ ਨੌਜਵਾਨ ਦੀ ਜਿਹੜੀ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਜਦੋਂ ਉਸ ਦੀ ਜਾਂਚ ਪੜਤਾਲ ਹੋਈ ਤਾਂ ਉਸ ਗਰੀਬ ਪਰਿਵਾਰ ਨੂੰ, ਉਸ ਨੌਜਵਾਨ ਦੇ ਪਰਿਵਾਰ ਨੂੰ ਸੂਚਿਤ ਕੀਤਾ ਤੇ ਅੱਜ ਉਸ ਨੌਜਵਾਨ ਦੀ ਜਿਹੜੀ ਲਾਸ਼ ਆ ਉਹਨਾਂ ਦੇ ਘਰਦਿਆਂ ਨੂੰ ਦਿੱਤੀ ਗਈ ਆ। ਪਰ ਉਹ ਨੌਜਵਾਨ ਦੇ ਜਿਹੜੇ ਘਰ ਦੇ ਆ ਉਸ ਸੋਸ਼ਲ ਵਰਕਰ ਨੂੰ ਜਿਹੜਾ ਧੰਨਵਾਦ ਕਰਦੇ ਆ ਕਿ ਅਸੀਂ ਗਰੀਬ ਆ, ਅਸੀਂ ਕਿਸੇ ਵੀ ਜਗ੍ਹਾ ਤੇ ਜਾ ਕੇ ਜੇ ਕੋਈ ਅਸੀਂ FIR ਦਰਜ ਕਰਵਾਉਂਦੇ ਜਾਂ ਕੁਝ ਹੋਰ ਕਰਦੇ ਤਾਂ ਉਹਦੇ ਲਈ ਸਾਨੂੰ ਪੈਸੇ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ, ਪਰ ਇਹਨਾਂ ਨੇ ਸਾਡੀ ਇੰਨੀ ਜ਼ਿਆਦਾ ਮਦਦ ਕੀਤੀ ਆ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਸਾਨੂੰ ਇੱਕ ਹਫ਼ਤਾ ਹੋ ਗਿਆ ਸੀ ਮੁੰਡੇ ਨੂੰ ਲੱਭਦਿਆਂ ਨੂੰ, ਪਰ ਉਹ ਲਾਪਤਾ ਹੋ ਗਿਆ ਸੀ। ਪਰ ਇੱਕ ਉਹਨੇ ਨਿਸ਼ਾਨੀ ਜ਼ਰੂਰ ਛੱਡ ਦਿੱਤੀ ਸੀ ਕਿ ਜਦੋਂ ਉਹ ਦਰਿਆ ਕੋਲੇ ਗਿਆ, ਉਹਨੇ ਆਪਦੀਆਂ ਜਿਹੜੀਆਂ ਪੈਰਾਂ ਦੇ ਵਿੱਚ ਪਾਈਆਂ ਚੱਪਲਾਂ ਸੀ ਉਹ ਉਤਾਰ ਦਿੱਤੀਆਂ ਸੀ। ਪਰ ਲੋਕਾਂ ਨੂੰ ਐਦਾਂ ਲੱਗਦਾ ਸੀ ਕਿ ਉਸਨੇ ਸੁਸਾਈਡ ਨਹੀਂ ਕੀਤਾ ਹੋਣਾ, ਉਹ ਇੱਧਰ ਉੱਧਰ ਹੀ ਗਿਆ ਹੋਣਾ। ਪਰ ਅੱਜ ਇਹ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਉਹ ਜਿਹੜਾ ਨੌਜਵਾਨ ਸੀ ਉਸਨੇ ਦਰਿਆ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਜਿਹੜਾ ਆਪਣੀ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਹੈ ਤੇ ਉਸਨੇ ਸੁਸਾਈਡ ਕਰ ਲਿਆ ਹੈ। ਜਦੋਂ ਉਸਨੇ ਸੁਸਾਈਡ ਕਰਨਾ ਸੀ ਤਾਂ ਪਹਿਲਾਂ ਉਸ ਮੁੰਡੇ ਨੇ ਆਪਦੀ ਜਿਹੜੀ ਭੈਣ ਨੂੰ ਕਾਲ ਕੀਤੀ ਸੀ। ਕਾਲ ਕਰਕੇ ਕਿਹਾ ਸੀ ਕਿ ਮੈਂ ਤੈਨੂੰ ਅੱਜ ਦੇ ਦਿਨ ਕਾਲ ਕਰੂੰਗਾ, ਤੇਰੇ ਨਾਲ ਅੱਜ ਦੇ ਦਿਨ ਹੀ ਗੱਲ ਕਰੂੰਗਾ। ਪਰ ਉਸ ਦੀ ਭੈਣ ਨੂੰ ਐਦਾਂ ਲੱਗਿਆ ਕਿ ਸ਼ਾਇਦ ਉਹ ਮੇਰੇ ਨਾਲ ਮਜ਼ਾਕ ਕਰ ਰਿਹਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਉਹ ਸੱਚੀ ਮੁੱਚੀ ਜਿਹੜੀ ਆਪਦੀ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਊਗਾ। ਤਾਂ ਇਹ ਜਿਹੜੀ ਖਬਰ ਆ ਗੁਰਦਾਸਪੁਰ ਤੋਂ ਆ ਰਹੀ ਆ ਤੇ ਜਦੋਂ ਉਸ ਮੁੰਡੇ ਦੀ ਲਾਸ਼ ਉਸ ਦੇ ਘਰਦਿਆਂ ਨੂੰ ਦਿੱਤੀ ਤਾਂ ਉਸ ਦੇ ਘਰਦਿਆਂ ਨੇ ਉਹ ਸੋਸ਼ਲ ਵਰਕਰ ਜਿਹੜਾ ਵਿਅਕਤੀ ਸੀ ਉਸ ਦਾ ਬਹੁਤ ਧੰਨਵਾਦ ਕੀਤਾ। ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਅਤੇ ਦੂਜੀ ਖਬਰ ਜਿਹੜੀ ਖੰਨਾ ਸ਼ਹਿਰ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਤਿੰਨ ਵਿਅਕਤੀ ਜਿਹੜੇ ਐਕਟਿਵਾ ਤੇ ਆਪਦੇ ਘਰ ਵਾਪਸ ਆ ਰਹੇ ਸੀ ਤਾਂ ਅਚਾਨਕ ਇੱਕ ਤੇਜ਼ ਰਫ਼ਤਾਰ ਦੇ ਨਾਲ ਟਰੱਕ ਆ ਰਿਹਾ ਸੀ ਤੇ ਉਸ ਨੇ ਉਸ ਐਕਟਿਵਾ ਨੂੰ ਇੰਨੀ ਜ਼ਬਰਦਸਤ ਨਾਲ ਟੱਕਰ ਮਾਰੀ ਕਿ ਦੋ ਜਿਹੜੇ ਵਿਅਕਤੀ ਆ ਉਹਨਾਂ ਦੀ ਥਾਂ ਤੇ ਮੌਤ ਹੋ ਗਈ ਹੈ। ਇੱਕ ਜਿਹੜੀ ਔਰਤ ਆ ਤੇ ਇੱਕ ਜਿਹੜੀ 1.5 ਸਾਲ ਦੀ ਮਾਸੂਮ ਬੱਚੀ ਆ, ਉਹਨਾਂ ਦੀ ਥਾਂ ਤੇ ਇਹ ਮੌਤ ਹੋ ਗਈ ਆ। ਪਰ ਜਿਹੜਾ ਵਿਅਕਤੀ ਐਕਟਿਵਾ ਚਲਾ ਰਿਹਾ ਸੀ ਉਹ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਖੰਨਾ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਆਪਦੇ ਜਿਹੜੇ ਸਹੁਰਾ ਪਰਿਵਾਰ ਤੋਂ ਮਿਲ ਕੇ ਆ ਰਹੇ ਸੀ, ਮਤਲਬ ਕਿ ਗੋਬਿੰਦਗੜ੍ਹ ਤੋਂ ਜਦੋਂ ਉਹ ਵਾਪਸ ਆ ਰਹੇ ਸੀਗੇ, ਜਿਹੜੀ ਉਹ ਨਾਲ ਉਸ ਵਿਅਕਤੀ ਦੇ ਇੱਕ ਉਹਦੀ ਘਰ ਵਾਲੀ ਸੀ ਤੇ ਇੱਕ 1.5 ਸਾਲ ਦੀ ਜਿਹੜੀ ਬੱਚੀ ਸੀਗੀ, ਉਹ ਵਾਪਸ ਆਪਦੇ ਘਰ ਨੂੰ ਆ ਰਹੇ ਸੀ ਤਾਂ ਅਚਾਨਕ ਜਦੋਂ ਗੋਬਿੰਦਗੜ੍ਹ ਦੀ ਇੱਕ ਮੰਡੀ ਕੋਲ ਜਦੋਂ ਉਹ ਆਉਂਦੇ ਆ ਤੇ ਇੱਕ ਜਿਹੜਾ ਟਰੱਕ ਆ ਪੂਰੀ ਤੇਜ਼ ਰਫ਼ਤਾਰ ਨਾਲ ਆਉਂਦਾ ਹੋਇਆ, ਓਵਰ ਕੰਟਰੋਲ ਹੁੰਦਾ ਹੋਇਆ, ਇੰਨੀ ਤੇਜ਼ ਰਫ਼ਤਾਰ ਨਾਲ ਜਦੋਂ ਉਹਨੂੰ ਉਸ ਐਕਟਿਵਾ ਨੂੰ ਟੱਕਰ ਵੱਜਦੀ ਆ ਤਾਂ ਉਸ ਜਗ੍ਹਾ ਤੇ ਇੱਕ ਜਿਹੜੀ ਔਰਤ ਆ ਤੇ ਇੱਕ ਮਾਸੂਮ ਬੱਚੀ ਆ, ਉਹਨਾਂ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਆ। ਪਰ ਜਿਹੜਾ ਬੰਦਾ ਐਕਟਿਵਾ ਚਲਾ ਰਿਹਾ ਸੀ ਉਹ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਇਹ ਸਾਰੀ ਜਿਹੜੀ ਖਬਰ ਆ ਖੰਨਾ ਸ਼ਹਿਰ ਤੋਂ ਆ ਰਹੀ ਆ ਤੇ ਉਸ ਕੁੜੀ ਦੀ ਜਿਹੜੀ ਦਾਦੀ ਆ ਉਸਨੇ ਇਹ ਬਿਆਨ ਦਿੱਤੇ ਆ ਕਿ ਜਿਹੜੀ ਮੇਰੀ ਪੋਤੀ ਤੇ ਮੇਰੀ ਜਿਹੜੀ ਨੂੰਹ ਆ ਉਹ ਆਪਦੇ ਆਪਦੇ ਪੇਕੇ ਪਰਿਵਾਰ ਤੋਂ ਆ ਰਹੇ ਸੀ ਤਾਂ ਅਚਾਨਕ ਉਹਨਾਂ ਦੇ ਨਾਲ ਜਿਹੜਾ ਇਹ ਦਰਦਨਾਕ ਭਾਣਾ ਵਾਪਰਿਆ ਹੈ। ਜਿਹੜੀ ਮੇਰੀ ਮਾਸੂਮ ਜਿਹੜੀ ਪੋਤੀ ਆ, ਉਹ ਹਲੇ 1.5 ਕੁ ਸਾਲ ਦੀ ਸੀ, ਤਾਂ ਕੱਲ੍ਹ ਹੀ ਹਲੇ ਉਹਦਾ ਜਨਮ ਦਿਨ ਅਸੀਂ ਮਨਾ ਕੇ ਹਟੇ ਸੀ। ਤਾਂ ਸਾਨੂੰ ਨਹੀਂ ਪਤਾ ਸੀ ਕਿ ਜਦੋਂ ਉਹ ਆਪਦੇ ਨਾਨਕੇ ਘਰ ਤੋਂ ਵਾਪਸ ਆਊਗੀ ਤਾਂ ਉਸ ਦੇ ਨਾਲ ਇੰਨਾ ਜਿਹੜਾ ਭਿਆਨਕ ਹਾਦਸਾ ਹੋ ਜਾਵੇਗਾ। ਤਾਂ ਜਦੋਂ ਇਸ ਖਬਰ ਬਾਰੇ ਉਸ ਕੁੜੀ ਦੇ ਦਾਦੀ ਨੂੰ ਤੇ ਜਾਂ ਉਹਦੇ ਜਿਹੜੇ ਸਹੁਰਾ ਪਰਿਵਾਰ ਆ ਤੇ ਉਹਦੇ ਪੇਕੇ ਪਰਿਵਾਰ ਆ, ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਉਹ ਜਿਹੜੇ ਪਰਿਵਾਰਕ ਮੈਂਬਰ ਭੁੱਬਾਂ ਮਾਰ ਕੇ ਰੋ ਰਹੇ ਆ ਤੇ ਘਰ ਵਿੱਚ ਜਿਹੜੀ ਉਹਨਾਂ ਦੇ ਸ਼ੋਕ ਦੀ ਜਿਹੜੀ ਲਹਿਰ ਛਾ ਗਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਜਿਹੜੀ ਇਹ ਖਬਰ ਆ ਖੰਨਾ ਤੋਂ ਆ ਰਹੀ ਆ ਕਿ ਇੱਕ ਔਰਤ ਤੇ ਇੱਕ ਜਿਹੜੀ ਛੋਟੀ 1.5 ਸਾਲ ਦੀ ਕੁੜੀ ਆ, ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ ਆ। ਮੌਤ ਕਿਵੇਂ ਹੋ ਗਈ ਆ? ਉਹ ਜਿਹੜੀ ਆਪਦੇ ਪੇਕੇ ਪਰਿਵਾਰ ਤੋਂ ਆ ਰਹੀ ਸੀ ਆਪਦੇ ਘਰ ਵਾਲੇ ਦੇ ਨਾਲ ਐਕਟਿਵਾ ਤੇ, ਜਦੋਂ ਉਹ ਗੋਬਿੰਦਗੜ੍ਹ ਮੰਡੀ ਦੇ ਕੋਲ ਆਏ ਤਾਂ ਇੱਕ ਅੰਨ੍ਹੇਵਾਹ ਤੇਜ਼ ਰਫ਼ਤਾਰ ਦੇ ਨਾਲ ਟਰੱਕ ਜਿਹੜਾ ਆ ਰਿਹਾ ਸੀ, ਤਾਂ ਉਸ ਨੇ ਐਕਟਿਵਾ ਨੂੰ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਜਿਹੜੀ ਮਾਂ ਧੀ ਦੀ ਥਾਂ ਤੇ ਹੀ ਮੌਤ ਹੋ ਗਈ ਆ, ਪਰ ਜਿਹੜਾ ਉਹ ਵਿਅਕਤੀ ਸੀ ਉਹ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਏ। ਇਹ ਜਿਹੜੀ ਖਬਰ ਖੰਨਾ ਤੋਂ ਆ ਰਹੀ ਆ, ਤਾਂ ਕੁੜੀ ਦੀ ਜਿਹੜੀ ਦਾਦੀ ਆ ਉਸ ਦੇ ਵੱਲੋਂ ਇਹ ਬਿਆਨ ਆ ਰਹੇ ਸੀ ਕਿ ਮੈਨੂੰ ਪਹਿਲਾਂ ਉਹਨਾਂ ਦਾ ਫੋਨ ਆਇਆ ਸੀ ਕਿ ਅਸੀਂ ਸੁਬਾਹ ਤੁਹਾਡੇ ਕੋਲ ਜਲਦੀ ਪਿੰਡ ਆ ਜਾਵਾਂਗੇ, ਦਿਨ ਚੜ੍ਹਦੇ ਹੀ ਤੁਹਾਡੇ ਕੋਲੇ ਆ ਜਾਵਾਂਗੇ, ਪਰ ਜਦੋਂ ਮੈਂ ਦੂਰੀ ਤੋਂ ਫੋਨ ਲਾਇਆ ਤਾਂ ਅਚਾਨਕ ਕਿਸੇ ਦੀ ਇੱਦਾਂ ਆਵਾਜ਼ ਆਈ ਕਿ ਤੁਸੀਂ ਜਲਦ ਤੋਂ ਜਲਦ ਖੰਨਾ ਸ਼ਹਿਰ ਦੇ ਜਿਹੜੇ ਨਜ਼ਦੀਕ ਅਲੋੜ ਪਿੰਡ ਆ, ਉੱਥੇ ਤੁਸੀਂ ਆ ਜਾਵੋ। ਤੇ ਉੱਥੇ ਇੱਕ ਜਿਹੜਾ ਉਹਨਾਂ ਦੇ ਨਾਲ ਦਰਦਨਾਕ ਭਾਣਾ ਵਾਪਰ ਗਿਆ ਹੈ। ਜਦੋਂ ਉਹ ਔਰਤ ਉੱਥੇ ਜਾ ਕੇ ਪਹੁੰਚੀ ਤਾਂ ਦੇਖਿਆ ਜਿਹੜੀ ਉਹਦੀ ਨੂੰਹ ਤੇ ਇੱਕ ਉਹਦੀ ਜਿਹੜੀ ਪੋਤੀ ਸੀ, ਉਹਨਾਂ ਦੀ ਤਾਂ ਐਕਸੀਡੈਂਟ ਹੁੰਦਿਆਂ ਹੀ ਥਾਂ ਤੇ ਮੌਤ ਹੋ ਗਈ ਆ, ਪਰ ਜਿਹੜੀ ਉਸ ਔਰਤ ਦਾ ਜਿਹੜਾ ਪੁੱਤ ਸੀ ਉਹ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ ਤੇ ਜਿਹੜੇ ਰਾਹਗੀਰਾਂ ਦੁਆਰਾ ਜਿਹੜੇ ਉਹਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਹੈ, ਪਰ ਜਿਹੜੀਆਂ ਸੱਟਾਂ ਉਸ ਨੂੰ ਬਹੁਤ ਗੰਭੀਰ ਰੂਪ ਨਾਲ ਲੱਗੀਆਂ ਹਨ। ਇਹ ਜਿਹੜੀ ਖਬਰ ਆ ਖੰਨਾ ਸ਼ਹਿਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਪਰਿਵਾਰ ਜਿਹੜਾ ਆਪਦੇ ਸਹੁਰਾ ਪਰਿਵਾਰ ਤੋਂ ਵਾਪਸ ਆਉਂਦਿਆਂ ਹੋਇਆ ਆਪਦੇ ਘਰ ਆ ਰਿਹਾ ਸੀ, ਤਾਂ ਜਦੋਂ ਗੋਬਿੰਦਗੜ੍ਹ ਮੰਡੀ ਕੋਲ ਆਏ ਤਾਂ ਇੱਕ ਤੇਜ਼ ਰਫ਼ਤਾਰ ਦੇ ਨਾਲ ਅੰਨ੍ਹੇਵਾਹ ਦੇ ਨਾਲ ਜਿਹੜਾ ਟਰੱਕ ਆ ਰਿਹਾ ਸੀ ਤਾਂ ਉਸ ਐਕਟਿਵਾ ਨੇ ਇੰਨੀ ਜ਼ਬਰਦਸਤ ਜਿਹੜੀ ਟੱਕਰ ਮਾਰੀ ਹੈ, ਜਿੱਥੇ ਕਿ ਮਾਂ ਤੇ ਧੀ ਦੀ ਥਾਂ ਤੇ ਹੀ ਮੌਤ ਹੋ ਗਈ ਆ, ਪਰ ਜਿਹੜਾ ਉਹ ਵਿਅਕਤੀ ਸੀ ਐਕਟਿਵਾ ਚਲਾ ਰਿਹਾ ਸੀ ਉਹ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਪਰ ਹੁਣ ਜਦੋਂ ਇਸ ਖਬਰ ਬਾਰੇ ਕੁੜੀ ਦੇ ਸਹੁਰਾ ਪਰਿਵਾਰ ਤੇ ਪੇਕੇ ਨੂੰ ਪਤਾ ਲੱਗਿਆ ਤਾਂ ਉਹ ਹੁਣ ਭੁੱਬਾਂ ਮਾਰ ਕੇ ਰੋ ਰਹੇ ਹਨ ਤੇ ਉਹਨਾਂ ਦੇ ਜਿਹੜੇ ਘਰ ਆ ਸ਼ੋਕ ਦੀ ਲਹਿਰ ਜਿਹੜੀ ਛਾ ਗਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆ ਕਿ ਇਹ ਜਿਹੜੀ ਖਬਰ ਆ ਖੰਨਾ ਤੋਂ ਆ ਰਹੀ ਆ ਕਿ ਇੱਕ ਐਕਟਿਵਾ ਤੇ ਤਿੰਨ ਵਿਅਕਤੀ ਸਵਾਰ ਸੀ, ਜਿਹੜੀ ਉਹਨਾਂ ਨੂੰ ਟਰੱਕ ਨੇ ਜ਼ਬਰਦਸਤ ਟੱਕਰ ਮਾਰੀ ਤਾਂ ਥਾਂ ਤੇ ਹੀ ਮਾਂ ਧੀ ਦੀ ਮੌਤ ਹੋ ਗਈ ਹੈ ਤੇ ਜਿਹੜਾ ਵਿਅਕਤੀ ਐਕਟਿਵਾ ਚਲਾ ਰਿਹਾ ਸੀ ਉਹ ਪੂਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।